ਬੀਤੇ ਦਿਨੀ ਲੁਧਿਆਣਾ ਦੇ ਹੈਬੋਵਾਲ ਇਲਾਕੇ ਦੇ ਵਿੱਚ ਬਾਈਕ ਸਵਾਰ ਬਦਮਾਸ਼ਾਂ ਨੇ ਜੰਮ ਕੇ ਹੁੱਲੜਬਾਜ਼ੀ ਅਤੇ ਬਦਮਾਸ਼ੀ ਕੀਤੀ ਸੀ ਅਤੇ ਮੁਹੱਲੇ ਦੇ ਵਿੱਚ ਗੱਡੀਆਂ ਵੀ ਭੰਨੀਆਂ ਸੀ ਅਤੇ ਫਾਇਰ ਕੀਤਾ। ਇਸ ਸਾਰੀ ਘਟਨਾ ਤੋਂ ਬਾਅਦ ਹੈਬੋਵਾਲ ਪੁਲਿਸ ਇਹਨਾਂ ਦੋਸ਼ੀਆਂ ਨੂੰ ਕਾਬੂ ਕਰਨ ਲਈ ਲਗਾਤਾਰ ਛਾਪੇਮਾਰੀ ਕਰ ਰਹੀ ਸੀ। ਪੁਲਿਸ ਨੇ ਵੱਖ-ਵੱਖ ਧਾਰਾਵਾਂ ਤਹਿਤ ਇਰਾਦਾ ਕਤਲ, ਆਰਮ ਐਕਟ ਤਹਿਤ ਮਾਮਲਾ ਦੋ ਦਰਜਨ ਤੋਂ ਵੱਧ ਬਦਮਾਸ਼ਾਂ ਦੇ ਉੱਪਰ ਦਰਜ ਕੀਤਾ ਸੀ। ਇਸ ਸਾਰੀ ਘਟਨਾ ਤੋਂ ਬਾਅਦ ਪੁਲਿਸ ਨੂੰ ਜਾਣਕਾਰੀ ਮਿਲੀ ਕਿ ਦੋ ਬਦਮਾਸ਼ ਇੱਕ ਕਲੋਨੀ ਦੇ ਵਿੱਚ ਬਣੇ ਘਰ ਦੇ ਵਿੱਚ ਲੁਕੇ ਹੋਏ ਨੇ। ਜਦ ਪੁਲਿਸ ਛਾਪੇਮਾਰੀ ਕਰਨ ਜਾਂਦੀ ਹੈ ਤਾਂ ਬਦਮਾਸ਼ਾਂ ਦੇ ਵੱਲੋਂ ਆਪਣੇ ਦੇਸੀ ਪਿਸਤੌਲ ਦੇ ਨਾਲ ਪੁਲਿਸ ਤੇ ਹਮਲਾ ਕੀਤਾ ਜਾਂਦਾ, ਜਿਸ ਦੌਰਾਨ ਪੁਲਿਸ ਵੱਲੋਂ ਆਪਣੇ ਬਚਾਅ ਦੇ ਵਿੱਚ ਜਦੋਂ ਫਾਇਰ ਕੀਤਾ ਜਾਂਦਾ ਤਾਂ ਇੱਕ ਦੋਸ਼ੀ ਦੇ ਲੱਤ ਉੱਪਰ ਅਤੇ ਇੱਕ ਦੋਸ਼ੀ ਦੇ ਪੈਰ ਤੇ ਗੋਲੀ ਵੱਜੀ, ਦੋਨੋਂ ਗੰਭੀਰ ਜ਼ਖਮੀ ਹੋਏ। ਤਾਂ ਬਦਮਾਸ਼ਾਂ ਨੂੰ ਪੁਲਿਸ ਵੱਲੋਂ ਸਿਵਲ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਪੁਲਿਸ ਨੇ ਮੌਕੇ ਤੇ ਫੋਰੈਂਸਿਕ ਟੀਮ ਨੂੰ ਪਹੁੰਚੀ, ਉਹਨਾਂ ਨੇ ਜਾਂਚ ਕੀਤੀ। ਇਸ ਸੰਬੰਧੀ ਏਡੀਸੀਪੀ ਕ੍ਰਾਈਮ ਅਮਨਦੀਪ ਸਿੰਘ ਬਰਾੜ ਨੇ ਜਾਣਕਾਰੀ ਦਿੱਤੀ ਹੈ ਕਿ ਮੌਕੇ ਤੋਂ ਦੋ ਦੇਸੀ ਕੱਟਾ ਬਰਾਮਦ ਕੀਤਾ ਗਿਆ। ਉਹਨਾਂ ਕਿਹਾ ਕਿ ਅੱਗੇ ਮਾਮਲੇ ਦੀ ਜਾਂਚ ਹੋ ਰਹੀ ਹੈ।
ਇਹ ਕੱਲ ਰਾਤੀ ਲੁਧਿਆਣਾ ਕਮਿਸ਼ਨਰੇਟ ਦੇ ਏਰੀਏ ਦੇ ਵਿੱਚ ਜਿਹੜਾ ਸਾਡਾ ਪੁਲਿਸ ਸਟੇਸ਼ਨ ਹੈਬੋਵਾਲ ਹੈ, ਇਸ ਵਿੱਚ ਇੱਕ ਐਫ ਆਈ ਆਰ ਅਠਾਰਾਂ ਛੇ ਨੂੰ ਦਰਜ ਹੋਈ ਸੀ, ਅਠਾਨਵੇਂ ਨੰਬਰ ਐਫ ਆਈ ਆਰ, ਜਿਸ ਵਿੱਚ ਹੈਬੋਵਾਲ ਦੇ ਏਰੀਏ ਦੇ ਵਿੱਚ ਕਾਫੀ ਮੁੰਡਿਆਂ ਨੇ ਗੁੰਡਾਗਰਦੀ ਕੀਤੀ ਸੀ। ਇੱਕ ਬੰਦੇ ਦੇ ਘਰ ਦੇ ਉੱਪਰ ਪਥਰਾਵ ਕੀਤਾ ਸੀਗਾ, ਕਾਫੀ ਉੱਥੇ ਤਿੰਨ ਸੌ ਸੱਤ ਆਰਮਜ਼ ਐਕਟ ਦੇ ਤਹਿਤ ਅਠਾਨਵੇਂ ਨੰਬਰ ਐਫ ਆਈ ਆਰ ਦਰਜ ਹੋਈ ਸੀ। ਉਸ ਐਫ ਆਈ ਆਰ ਦੇ ਜਿਹੜੇ ਦੋ ਮੇਨ ਦੋਸ਼ੀ ਸੀਗੇ, ਇੱਕ ਰਵਿੰਦਰ ਸਿੰਘ ਤੇਗਾ, ਦੂਜਾ ਸਤਿੰਦਰ ਸਿੰਘ ਹੈਪੀ। ਇਹਨਾਂ ਬਾਰੇ ਕੱਲ੍ਹ ਹੈਬੋਵਾਲ ਪੁਲਿਸ ਸਟੇਸ਼ਨ ਦੀ ਜਿਹੜੀ ਚੌਂਕੀ ਜਗਤਪੁਰੀ ਹੈ, ਉੱਥੋਂ ਦੇ ਮੁਲਾਜ਼ਮਾਂ ਨੂੰ ਇਨਫੋਰਮੇਸ਼ਨ ਸੀਗੀ ਵੀ ਇਹ ਚੂਹੜਪੁਰ ਵਾਲੀ ਸਾਈਡ ਰਾਮ ਇਨਕਲੇਵ ਪੈਂਦਾ, ਵੀ ਉਹਦੇ ਨੇੜੇ ਤੇੜੇ ਕਿਤੇ ਉੱਥੇ ਲੁਕੇ ਛਿਪੇ ਆ। ਤਾਂ ਜਦੋਂ ਲੇਟ ਨਾਈਟ ਪੁਲਿਸ ਪਾਰਟੀ ਨੇ ਉੱਥੇ ਜਾ ਕੇ ਰੇਡ ਕੀਤੀ, ਇਹਨਾਂ ਨੂੰ ਐਪਰੀਹੈਂਡ ਕਰਨ ਲਈ ਕੋਸ਼ਿਸ਼ ਕੀਤੀ, ਤਾਂ ਇਹਨਾਂ ਨੇ ਅੱਗੋਂ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ। ਤਾਂ ਇੱਕ ਗੋਲੀ ਜਿਹੜੀ ਹੈਗੀ ਹੈ ਸਾਡੀ ਸਰਕਾਰੀ ਗੱਡੀ 'ਚ ਲੱਗੀ, ਮੁਲਾਜ਼ਮਾਂ ਵੱਲ ਵੀ ਫਾਇਰ ਹੋਇਆ। ਤਾਂ ਆਪਣੇ ਸੈਲਫ ਡਿਫੈਂਸ ਦੇ ਵਿੱਚ ਜਿਹੜੀ ਪੁਲਿਸ ਪਾਰਟੀ ਹੈ ਉਹਨੇ ਉੱਥੇ ਫਾਇਰ ਕੀਤਾ, ਤਾਂ ਇਹ ਦੋਵੇਂ ਦੋਸ਼ੀਆਂ ਦੇ, ਇੱਕ ਦੋਸ਼ੀ ਦੇ ਸੱਜੀ ਲੱਤ 'ਚ ਗੋਲੀ ਲੱਗੀ ਹੈ, ਇੱਕ ਦੋਸ਼ੀ ਦੇ ਪੱਟ 'ਤੇ ਗੋਲੀ ਲੱਗੀ ਹੈ, ਤੇ ਦੋਵੇਂ ਦੋਸ਼ੀ ਜਿਹੜੇ ਇੰਜਰਡ ਹੋਏ, ਇਹਨਾਂ ਨੂੰ ਮੌਕੇ 'ਤੇ ਕਾਬੂ ਕੀਤਾ ਗਿਆ। ਇਹਨਾਂ ਤੋਂ ਮੌਕੇ 'ਤੇ ਐਫ ਐਸ ਐਲ ਦੀਆਂ ਟੀਮਾਂ ਮੰਗਾਈਆਂ ਗਈਆਂ, ਉਹਨਾਂ ਨੇ ਉੱਥੇ ਜਿਹੜੇ ਵੈਪਨ ਤੇ ਜਿਹੜੇ ਉੱਥੇ ਕਾਰਟਰੇਜ ਸੀਗੇ ਉਹ ਵੀ ਰਿਕਵਰ ਕੀਤੇ ਹੈਗੇ, ਤੇ ਇਮੀਡੀਏਟਲੀ ਦੋਵੇਂ ਦੋਸ਼ੀਆਂ ਨੂੰ ਐਪਰੀਹੈਂਡ ਕਰਕੇ ਜਿਹੜਾ ਸਿਵਲ ਹਸਪੀਟਲ 'ਚ ਐਡਮਿਟ ਕਰਾਇਆ ਗਿਆ।
ਸਰ, ਹਾਈਡ ਕਿੱਥੇ ਕਰ ਰਹੇ ਸੀ?
ਇਹ ਏਰੀਆ ਚੂਹੜਪੁਰ ਰੋਡ ਦੇ ਕੋਲ ਇੱਕ ਰਾਮ ਇਨਕਲੇਵ ਪੈਂਦਾ, ਉਹਦੇ ਅੱਗੇ ਜਾ ਕੇ ਜਿਹੜਾ ਹੈਗਾ ਉੱਥੇ ਸੁਨਸਾਨ ਜਗ੍ਹਾ ਦੇ ਵਿੱਚ ਛੁਪੇ ਹੋਏ ਸੀਗੇ।
ਵੈਪਨ ਕਿੰਨੇ ਸੀ? ਦੋ ਵੈਪਨ?
ਇਹਨਾਂ ਤੋਂ ਮੌਕੇ ਦੇ ਉੱਤੇ ਜਿਹੜੇ ਦੋ ਦੇਸੀ ਜਿਹੜੇ ਹੈਗੇ ਇਲੀਗਲ ਵੈਪਨ ਰਿਕਵਰ ਹੋਏ ਆ, ਕੁਛ ਇਹਨਾਂ ਤੋਂ ਖੋਲ ਵੀ ਮਿਲੇ ਜਿਹੜੇ ਇਹਨਾਂ ਨੇ ਫਾਇਰ ਕੀਤੇ ਸੀਗੇ। ਬਾਕੀ ਜਿਹੜੀ ਇਹਨਾਂ ਦੀ ਹਸਪੀਟਲ 'ਚ ਟਰੀਟਮੈਂਟ ਚੱਲ ਰਹੀ ਹੈ। ਇਹਨਾਂ ਨੂੰ ਮੌਕੇ ਤੋਂ ਇਮੀਡੀਏਟਲੀ ਪੁਲਿਸ ਪਾਰਟੀ ਨੇ ਹਸਪੀਟਲ 'ਚ ਐਡਮਿਟ ਕਰਾਤਾ ਸੀਗਾ, ਸਿਵਲ ਹਸਪੀਟਲ ਲੁਧਿਆਣਾ। ਅੱਗੇ ਇਹਨਾਂ ਦੀ ਹੁਣ ਜਿਵੇਂ ਟਰੀਟਮੈਂਟ ਹੁੰਦੀ ਹੈ, ਉਹਦੇ ਬਾਅਦ ਜਿਹੜੀ ਇਹਨਾਂ ਦੀ ਕੋਸ਼ਿਸ਼ ਕਰਕੇ ਬਾਕੀ ਰਿਕਵਰੀਜ਼ ਕੀਤੀ।
ਸਰ, ਇਹ ਐਫ ਆਈ ਆਰ ਹੋਰ ਵੀ ਨਵੀਂ ਹੋਈ ਹੈ ਸਰ।
ਇਹਦੇ ਵਿੱਚ ਅਸੀਂ ਜਦੋਂ ਇਹ ਜਿਹੜਾ ਸਵੇਰ ਦਾ ਇੰਸੀਡੈਂਟ ਹੋਇਆ, ਇਹਦੇ ਸੰਬੰਧ ਵਿੱਚ ਐਫ ਆਈ ਆਰ ਨੰਬਰ ਇੱਕ ਸੌ ਇੱਕ ਜਿਹੜੀ ਅੱਜ ਦੀ ਡੇਟ ਦੀ ਹੈ, ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਆਰਮਜ਼ ਐਕਟ ਦੇ ਤਹਿਤ ਥਾਣਾ ਹੈਬੋਵਾਲ ਜਿਹੜੀ ਉਹ ਰਜਿਸਟਰ ਕੀਤੀ ਹੈ ਅਰਲੀ ਮਾਰਨਿੰਗ, ਤੇ ਉਹਦੀ ਜਿਹੜੀ ਤਫਤੀਸ਼ ਹੈ ਹੁਣ ਚੱਲ ਰਹੀ ਹੈ।
ਸਰ, ਇਸ ਤੋਂ ਪਹਿਲਾਂ ਵੀ ਕੋਈ ਕ੍ਰਿਮੀਨਲ ਰਿਪੋਰਟ ਹੋਇਆ ਜੀ?
ਇਹਨਾਂ ਤੇ ਦੇਖੋ, ਜਿਹੜਾ ਸਤਿੰਦਰ ਸਿੰਘ ਹੈਪੀ ਹੈ, ਉਹ ਆਲਰੇਡੀ ਉਹਦੇ ਉੱਤੇ ਅੱਠ ਨੌ ਪਰਚੇ ਪਹਿਲਾਂ ਦਰਜ ਨੇ। ਬਾਕੀ ਉਹਦਾ ਅਸੀਂ ਕ੍ਰਿਮੀਨਲ ਰਿਕਾਰਡ ਵੈਰੀਫਾਈ ਵੀ ਕਰ ਰਹੇ ਹਾਂ। ਸਾਨੂੰ ਇਹ ਵੀ ਪਤਾ ਲੱਗਿਆ ਵੀ ਉਹ ਪਹਿਲਾਂ ਤਿੰਨ ਮੁਕੱਦਮਿਆਂ 'ਚ ਪੀਓ ਵੀ ਚੱਲਿਆ ਆ ਰਿਹਾ ਸੀਗਾ। ਬਾਕੀ ਹੋਰ ਕਿੰਨੇ ਮੁਕੱਦਮਿਆਂ 'ਚ ਉਹ ਪੀਓ ਹੈ ਤੇ ਹੋਰ ਕਿਹੜੇ ਪਰਚੇ ਦਰਜ ਹੈ, ਉਹ ਸਾਰਾ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਜਿਹੜਾ ਦੂਜਾ ਦੋਸ਼ੀ ਸੀਗਾ ਰਵਿੰਦਰ ਸਿੰਘ ਤੇਗਾ, ਉਹਦੇ ਉੱਤੇ ਵੀ ਕਰੀਬ ਦੋ ਪਰਚੇ ਪਹਿਲਾਂ ਦਰਜ ਹੈ। ਬਾਕੀ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਸਾਰੀਆਂ ਡਿਟੇਲਸ ਵੈਰੀਫਾਈ ਕਰ ਰਹੇ ਹਾਂ।
ਇਹਨਾਂ ਨੂੰ ਸਰ ਸ਼ੈਲਟਰ ਬਾਰੇ ਕਿ- ਕਿੰਨੇ ਦਿੱਤਾ ਹੋਇਆ ਸੀ?
ਦੇਖੋ, ਇਹ ਇੱਕ ਸ- ਜਿਵੇਂ ਪਹਿਲਾਂ ਲੜਾਈ ਹੋਈ ਹੈਬੋਵਾਲ, ਉਹਦੇ ਵਿੱਚ ਮੇਨ ਅਕਿਊਜ਼ ਸੀਗੇ, ਹੋਰ ਕਿਹੜੇ ਬੰਦੇ ਇਨਵੋਲਵ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹਦੀ ਡ- ਗੁਰਾ ਗਹਿਰਾਈ ਨਾਲ ਸਾਰੀ ਜਾਂਚ ਕਰਕੇ ਜਿਹੜਾ ਅਸੀਂ ਅੱਗੇ ਕਰਾਂਗੇ।
ਦੇਖਿਆ ਜਾਵੇ ਤਾਂ ਅੱਜ ਕੱਲ੍ਹ ਕ੍ਰਾਈਮ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਇੱਥੋਂ ਤੱਕ ਕਿ ਪੁਲਿਸ ਮੁਲਾਜ਼ਮ ਵੀ ਸੁਰੱਖਿਅਤ ਨਹੀਂ ਜਾਪਦੇ, ਕਿਉਂਕਿ ਬਦਮਾਸ਼ਾਂ ਦੇ ਵੱਲੋਂ ਲਗਾਤਾਰ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਹਮਲੇ ਕੀਤੇ ਜਾ ਰਹੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।